ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੀ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ। ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੀ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ। ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਸੋਚ ਬਦਲਦਾ। ਬਹੁਤ ਮਿਹਰਬਾਨੀ।
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਸੋਚ ਬਦਲਦਾ। ਬਹੁਤ ਮਿਹਰਬਾਨੀ।
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ।
ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਬਹੁਤ
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਬਹੁਤ
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਹੈ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ, ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ, ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ, ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਸੋਚ ਬਦਲਦਾ। ਬਹੁਤ ਮਿਹਰਬਾਨੀ।
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ, ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ, ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ, ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਸੋਚ ਬਦਲਦਾ। ਬਹੁਤ ਮਿਹਰਬਾਨੀ।
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ, ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ, ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ, ਮੈਂ ਹਾਂ, ਮੈਂ ਇੱਕ ਆਰਟਿਸਟ ਹਾਂ, ਮੈਂ ਕਿਸੇ ਆਰਟਿਸਟ ਨਾਲ ਬੈਠ ਕੇ ਕਿਹੋ ਜਿਹੇ ਪੋਜ਼ਿਟਿਵ ਗੱਲਾਂ ਕਰਦੀ ਹਾਂ, ਮੈਂ ਅੱਗੇ ਬਾਰੇ ਕੀ ਸੋਚਦੀ ਹਾਂ ਵੀ ਆਪਾਂ ਅੱਗੇ ਕੀ ਕਰਨਾ। ਮੈਂ ਕਦੇ ਕੋਈ ਕਿਤਾਬ ਚੱਕਦੀ ਹਾਂ, ਕੋਈ ਪੜ੍ਹਦੀ ਹਾਂ, ਕੋਈ ਮੈਂ ਵਧੀਆ ਫਿਲਮ ਦੇਖਦੀ ਹਾਂ, ਕੋਈ ਮੈਂ ਵਧੀਆ ਨਾਟਕ ਬਾਰੇ ਸੋਚਦੀ ਹਾਂ, ਤਾਂ ਮੇਰਾ ਦਿਮਾਗ ਉਧਰ ਨੂੰ ਜਾਣਾ ਹੀ ਨਹੀਂ। ਤੇ ਜਦੋਂ ਅਸੀਂ ਨਸ਼ਿਆਂ ਦੀ ਦਲਦਲ 'ਚ ਪੈ ਜਾਈਏ, ਫਿਰ ਨਸ਼ੇ ਸਰੀਰ ਨੂੰ ਤਾਂ ਖਤਮ ਕਰਦੇ ਹੀ ਕਰਦੇ ਆ, ਉਹ ਪਰਿਵਾਰਾਂ ਨੂੰ ਤੇ ਸਮਾਜ ਨੂੰ ਵੀ ਖਤਮ ਕਰਦੇ ਆ।
ਸੋਚ ਬਦਲ ਬਹੁਤ ਮਿਹਰਬਾਨੀ।
ਪਰ ਮੈਨੂੰ ਦੁੱਖ ਹੈ ਕਿ ਰਣਦੀਪ ਭੰਗੂ ਨੂੰ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਭਾਵੇਂ ਉੱਥੇ ਦੋ ਜੀ ਬੈਠੇ ਆ, ਭਾਵੇਂ ਚਾਰ ਜੀ ਬੈਠੇ ਆ, ਉਹ ਆਪਣੇ ਆਪਣੇ ਫੋਨ ਤੇ ਨੇ। ਸਹਿਜਤਾ ਖਤਮ ਹੋ ਗਈ, ਮੈਨੂੰ ਇਹ ਲੱਗਦਾ ਸਬਰ ਸੰਤੋਖ ਖਤਮ ਹੋ ਗਿਆ। ਸਾਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਨਾਲੇ ਐਡੇ ਵੱਡੇ ਮਸਲਾ ਨਹੀਂ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈਏ। ਤੇ ਬਾਕੀ ਮੈਂ ਇੱਕ ਗੱਲ, ਬੇਟਾ ਵਧੀਆ ਹੋ ਗਿਆ ਤੁਸੀਂ ਮੀਡੀਆ ਚੋਂ ਆਏ, ਮੀਡੀਆ ਨੂੰ ਸਾਰੀ ਗੱਲ ਸੋਚ ਵਿਚਾਰ ਕੇ ਅੱਗੇ ਲਿਆਉਣੀ ਚਾਹੀਦੀ ਹੈ। ਜਾਂ ਭਾਵੇਂ ਮੈਂ ਹੋਵਾਂ, ਕਈ ਲੋਕ ਇੱਕ ਦੂਜੇ ਦੀਆਂ ਦੇਖ ਕੇ ਪੋਸਟਾਂ ਪਾਈ ਜਾਂਦੇ ਨੇ, ਕੀ ਕਿਸੇ ਨੂੰ ਕਲੀਅਰ ਹੈ? ਅੱਜ ਦੇਖੋ, ਮੈਂ ਪਰਿਵਾਰ ਦੇ ਵਿੱਚ ਖੜੀ ਹਾਂ, ਉਹ ਸਾਡਾ ਪਰਿਵਾਰ ਹੈ, ਮੇਰੇ ਇਨ-ਲਾਜ਼ ਨੇ ਇੱਥੇ, ਭੰਗੂ ਸਾਹਿਬ ਦਾ ਪਿੰਡ ਹੈ, ਪਰ ਸਾਨੂੰ ਤਾਂ ਕਲੀਅਰ ਹੈ ਨਾ। ਤੁਸੀਂ ਪਰਿਵਾਰ ਨਾਲ ਗੱਲ ਕਰਕੇ ਦੇਖ ਲਓ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹਨੇ ਤਾਂ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਸੀ। ਸਗੋਂ ਇੰਡਸਟਰੀ ਨੂੰ ਤਾਂ ਤੋਂ ਤਾਂ ਉਹਨੂੰ ਸਿੱਖਣਾ ਚਾਹੀਦਾ ਸੀ, ਨਾਟਕਾਂ ਤੋਂ ਉਹਨੂੰ ਸਿੱਖਣਾ ਚਾਹੀਦਾ ਸੀਗਾ। ਤੇ ਮੈਂ ਇਹੀ ਕਹੂੰਗੀ ਕਿ ਇਹ ਆਲੇ ਦੁਆਲੇ ਦੇ ਮਾਹੌਲ ਨੇ, ਸਾਡੀ ਕੰਪਨੀ ਕਿਹੋ ਜਿਹੇ ਲੋਕਾਂ ਨਾਲ ਹੋ ਗਈ, ਮੇਨ ਇਹ ਹੈ। ਹੁਣ ਦੇਖੋ।